Jazbaati Zindagi Story 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਨਵੀਂ ਕਹਾਣੀ ਮੇਰਾ ਘਰ ਦੇ ਨਾਲ। ਉਮੀਦ ਕਰਦੀ ਹਾਂ ਚੈਨਲ ਉੱਪਰ ਪਾਈਆਂ ਜਾਣ ਵਾਲੀਆਂ ਸਾਰੀਆਂ ਕਹਾਣੀਆਂ ਤੁਹਾਨੂੰ ਬਹੁਤ ਪਸੰਦ ਆ ਰਹੀਆਂ ਹੋਣਗੀਆਂ। ਕਹਾਣੀਆਂ ਬਾਰੇ ਸੁਝਾਅ ਜਾਂ ਚੈਨਲ ਨੂੰ ਹੋਰ ਕਿਸ ਤਰ੍ਹਾਂ ਵਧੀਆ ਬਣਾ ਸਕਦੇ ਹਾਂ, ਉਸ ਬਾਰੇ ਸੁਝਾਅ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ, ਉਡੀਕ ਰਹੇਗੀ। ਅੱਜ ਰਮਨ ਦੇ ਘਰ ਦਾ ਮਹੂਰਤ ਸੀ। ਸਾਰੇ ਰਿਸ਼ਤੇਦਾਰ ਮੌਜੂਦ ਸਨ। ਕਈ ਰਿਸ਼ਤੇਦਾਰ ਉਸ ਦੀ ਬੜੀ ਵਾਹ-ਵਾਹ ਕਰ ਰਹੇ ਸੀ। ਸੱਚੀ ਉਸਨੇ ਕਿੰਨਾ ਸੋਹਣਾ ਘਰ ਬਣਵਾਇਆ ਸੀ। ਭਾਵੇਂ ਸੀ ਤਾਂ ਸੱਠ ਗਜ ਵਿੱਚ ਫੈਲਿਆ ਹੋਇਆ ਛੋਟਾ ਜਿਹਾ ਘਰ, ਪਰ ਬਹੁਤ ਸਲੀਕੇ ਨਾਲ ਬਣਾਇਆ ਗਿਆ ਸੀ। ਪਰ ਨਾਲ ਹੀ ਕੁਝ ਰਿਸ਼ਤੇਦਾਰ ਦਬੀ ਜ਼ਬਾਨ ਨਾਲ ਰਮਨ ਤੇ ਉਸ ਦੀ ਪਤਨੀ ਸੁਕੀਰਤ ਦੀ ਬੁਰਾਈ ਵੀ ਕਰ ਰਹੇ ਸੀ। ਭਲਾ ਨਵੇਂ ਘਰ ਦੀ ਕੀ ਜ਼ਰੂਰਤ ਸੀ? ਇੰਨਾ ਵੱਡਾ ਬੰਗਲਾ ਤਾਂ ਸੀ ਇਹਨਾਂ ਦਾ, ਬਿਨਾਂ ਵਜ੍ਹਾ ਮਹਿਲ ਛੱਡ ਕੇ ਛੋਟੇ ਜਿਹੇ ਘਰ ਵਿੱਚ ਆ ਰਹੇ ਹਨ। ਸੱਚੀ ਅਕਲਮੰਦੀ ਦਾ ਸੌਦਾ ਨਹੀਂ ਕੀਤਾ ਇਹਨਾਂ ਨੇ। ਕੁਝ ਨੇ ਕਿਹਾ, ਮਾਂ-ਬਾਪ ਦੀ ਸੇਵਾ ਕਰਦਿਆਂ ਜ਼ੋਰ ਲੱਗਦਾ ਸੀ, ਇਸ ਲਈ ਮਾਂ-ਬਾਪ ਨੂੰ ਇਕੱਲਾ ਛੱਡ ਕੇ ਇੱਥੇ ਆ ਗਏ। ਘੱਟੋ-ਘੱਟ ਮਾਂ-ਬਾਪ ਦੀ ਉਮਰ ਦਾ ਲਿਹਾਜ਼ ਤਾਂ ਕਰ ਲੈਂਦੇ। ਦੋਨੋਂ ਬੁਢਾਪੇ ਵਿੱਚ ਇਕੱਲੇ ਰਹਿ ਗਏ। ਬਈ ਨੂੰਹ ਸੰਸਕਾਰੀ ਨਹੀਂ, ਉਹ ਰਹਿਣਾ ਹੀ ਨਹੀਂ ਚਾਹੁੰਦੀ ਹੋਵੇਗੀ ਇਹਨਾਂ ਦੇ ਨਾਲ। ਭਰਾਵਾ, ਅੱਜ ਕੱਲ੍ਹ ਸਭ ਨੂੰ ਆਜ਼ਾਦੀ ਪਸੰਦ ਆ। ਰਿਸ਼ਤਿਆਂ ਵਿੱਚ ਕੋਈ ਵੀ ਬੱਝ ਕੇ ਨਹੀਂ ਰਹਿਣਾ ਚਾਹੁੰਦਾ, ਜ਼ਿੰਮੇਵਾਰੀ ਕੋਈ ਨਹੀਂ ਲੈਣਾ ਚਾਹੁੰਦਾ। ਬਈ ਔਰਤਾਂ ਕਦੋਂ ਆਪਣੇ ਚਲਿੱਤਰ ਦਿਖਾ ਦੇਣ, ਕੁਝ ਨਹੀਂ ਕਹਿ ਸਕਦੇ। ਦੇਖੋ, ਵਿਆਹ ਤੋਂ ਸੱਤ ਸਾਲ ਬਾਅਦ ਜਾ ਕੇ ਸੱਸ ਸਹੁਰੇ ਨੂੰ ਇਕੱਲਾ ਛੱਡ ਕੇ ਅਲੱਗ ਹੋ ਗਈ ਆ ਤੇ ਇਸ ਗੱਲ ਦੀ ਭੋਰਾ ਵੀ ਸ਼ਰਮਿੰਦਗੀ ਇਹਨਾਂ ਦੇ ਮੂੰਹ ਤੇ ਦਿਖਾਈ ਨਹੀਂ ਦਿੰਦੀ। ਦੇਖੋ ਕਿਵੇਂ ਤਿਆਰ ਹੋ ਕੇ ਸਜੇ ਫਿਰਦੇ ਆ। ਜਿੰਨੇ ਮੂੰਹ ਓਨੀਆਂ ਗੱਲਾਂ। ਪੂਰੀ ਰਿਸ਼ਤੇਦਾਰੀ ਵਿੱਚ ਮਧੂ ਤੇ ਰਿਤੇਸ਼ ਜੀ ਵਿਚਾਰੇ ਬਣੇ ਬੈਠੇ ਸੀ। ਦੋਨੋਂ ਹੀ ਚੁੱਪਚਾਪ ਇੱਕ ਪਾਸੇ ਕੁਰਸੀ ਤੇ ਬੈਠੇ ਹੋਏ ਸੀ, ਜਦ ਕਿ ਨੂੰਹ ਪੁੱਤ ਪਾਠ ਪੂਜਾ ਵਿੱਚ ਬੈਠੇ ਹੋਏ ਸਨ। ਹਵਨ ਦਾ ਕੰਮ ਪੂਰਾ ਹੋਇਆ ਤਾਂ ਨੂੰਹ ਸੁਕੀਰਤ ਸਭ ਦੇ ਪੈਰੀਂ ਹੱਥ ਲਾਉਣ ਲਈ ਉੱਠੀ। ਉਸਨੇ ਸਭ ਤੋਂ ਪਹਿਲਾਂ ਆਪਣੇ ਸੱਸ ਸਹੁਰੇ ਦੇ ਕੋਲ ਜਾ ਕੇ ਉਹਨਾਂ ਦੇ ਪੈਰੀਂ ਹੱਥ ਲਾਏ। ਸਹੁਰੇ ਨੇ ਤਾਂ ਫਿਰ ਵੀ ਅਸ਼ੀਰਵਾਦ ਦੇ ਦਿੱਤਾ, ਪਰ ਸੱਸ ਮੂੰਹ ਬਣਾਉਂਦਿਆਂ ਹੋਇਆਂ ਕਹਿਣ ਲੱਗੀ, ਤੂੰ ਮੇਰੇ ਪੁੱਤ ਨੂੰ ਲੈ ਕੇ ਅਲੱਗ ਹੋਈ ਆ ਨਾ, ਵੇਖ ਰੱਬ ਨੇ ਤੈਨੂੰ ਵੀ ਇੱਕ ਹੀ ਪੁੱਤਰ ਦਿੱਤਾ, ਤੇਰੇ ਕਰਮ ਤਾਂ ਤੂੰ ਇੱਥੇ ਹੀ ਭੁਗਤ ਕੇ ਜਾਵੇਂਗੀ। ਸੱਸ ਨੇ ਅਸ਼ੀਰਵਾਦ ਦੀ ਥਾਂ ਤੇ ਸਰਾਪ ਦਿੰਦੇ ਹੋਏ ਕਿਹਾ। ਪਰ ਸੁਕੀਰਤ ਨੇ ਸੱਸ ਦਾ ਕੋਈ ਜਵਾਬ ਨਹੀਂ ਦਿੱਤਾ, ਸਗੋਂ ਉਹ ਬਾਕੀ ਰਿਸ਼ਤੇਦਾਰਾਂ ਦੇ ਪੈਰੀਂ ਹੱਥ ਲਾਉਣ ਲਈ ਅੱਗੇ ਵਧ ਗਈ। ਉਹ ਆਪਣੇ ਨਵੇਂ ਘਰ ਵਿੱਚ ਕਿਸੇ ਤਰ੍ਹਾਂ ਦਾ ਤਮਾਸ਼ਾ ਨਹੀਂ ਚਾਹੁੰਦੀ ਸੀ। ਉਸ ਤੋਂ ਬਾਅਦ ਰਸੋਈ ਵਿੱਚ ਆ ਗਈ। ਆਖਰ ਨਵੀਂ ਰਸੋਈ ਵਿੱਚ ਪਕਵਾਨ ਜੋ ਬਣਾਉਣੇ ਸੀ। ਉਸ ਤੋਂ ਬਾਅਦ ਕੰਨਿਆ ਭੋਜਨ ਕਰਨਾ ਸੀ ਤੇ ਉਹਨਾਂ ਨੂੰ ਖਿਚੜੀ ਵੀ ਪਰੋਸਣੀ ਸੀ।
ਖਿਚੜੀ ਬਣਾਉਂਦੇ ਉਸ ਨੂੰ ਉਹ ਦਿਨ ਯਾਦ ਆਇਆ ਜਦੋਂ ਉਹ ਰਮਨ ਦੀ ਦੁਲਹਨ ਬਣ ਕੇ ਸਹੁਰੇ ਆਈ ਸੀ। ਉਸ ਦੇ ਸਹੁਰਿਆਂ ਦਾ ਮਕਾਨ ਕਾਫੀ ਵੱਡਾ ਤੇ ਆਲੀਸ਼ਾਨ ਸੀ। ਇੱਕ ਪਲ ਦੇ ਲਈ ਤਾਂ ਉਸ ਦੇ ਪੈਰ ਆਪਣੇ ਆਪ ਹੀ ਬਾਹਰ ਰੁਕ ਗਏ ਸਨ। ਸੱਚਮੁੱਚ ਕਿੰਨਾ ਸੋਹਣਾ ਘਰ ਸੀ ਉਹ। ਪਰ ਉਹ ਘਰ ਤਾਂ ਸਿਰਫ ਮਧੂ ਤੇ ਰਿਤੇਸ਼ ਜੀ ਦਾ ਸੀ। ਇਹ ਗੱਲ ਉਸ ਨੂੰ ਬਹੁਤ ਜਲਦੀ ਸਮਝ ਆ ਗਈ, ਕਿਉਂਕਿ ਉਹ ਆਪਣੀ ਮਰਜ਼ੀ ਨਾਲ ਉੱਥੇ ਕੁਝ ਵੀ ਨਹੀਂ ਸੀ ਕਰ ਸਕਦੀ। ਵਿਆਹ ਦੇ ਚਾਰ ਪੰਜ ਦਿਨ ਬਾਅਦ ਹੀ ਉਸਨੇ ਆਪਣੇ ਕਮਰੇ ਦੀ ਬੈੱਡ ਸ਼ੀਟ ਬਦਲ ਕੇ ਰੰਗਦਾਰ ਬੈੱਡ ਸ਼ੀਟ ਵਿਛਾ ਦਿੱਤੀ, ਜੋ ਉਹ ਆਪਣੇ ਨਾਲ ਪੇਕਿਆਂ ਤੋਂ ਲੈ ਕੇ ਆਈ ਸੀ। ਜਦੋਂ ਸੱਸ ਨੇ ਇਹ ਦੇਖਿਆ ਤਾਂ ਕਾਫੀ ਹੰਗਾਮਾ ਕਰ ਦਿੱਤਾ। ਆਉਂਦਿਆਂ ਹੀ ਆਪਣੀ ਮਨਮਾਨੀ ਸ਼ੁਰੂ ਕਰ ਦਿੱਤੀ ਤੂੰ। ਇਹ ਮੇਰਾ ਘਰ ਆ ਤੇ ਮੈਨੂੰ ਮੇਰੇ ਘਰ ਵਿੱਚ ਫਿੱਕੇ ਰੰਗ ਪਸੰਦ ਹਨ, ਇਸ ਲਈ ਇਹ ਬੈੱਡ ਸ਼ੀਟ ਨੂੰ ਹੁਣੇ ਹੀ ਬਦਲ ਦੇ। ਸੱਸ ਦੇ ਇਸ ਰਵੱਈਏ ਤੋਂ ਸੁਕੀਰਤ ਹੈਰਾਨ ਰਹਿ ਗਈ ਤੇ ਉਸਨੇ ਚੁੱਪਚਾਪ ਬੈੱਡ ਸ਼ੀਟ ਬਦਲ ਦਿੱਤੀ। ਕਦੇ ਰਸੋਈ ਦੀ ਸਫਾਈ ਨੂੰ ਲੈ ਕੇ, ਕਦੇ ਪਰਦੇ ਬਦਲਣ ਨੂੰ ਲੈ ਕੇ, ਹਰ ਚੀਜ਼ ਵਿੱਚ ਸੱਸ ਸੁਕੀਰਤ ਨੂੰ ਟੋਕਦੀ ਰਹਿੰਦੀ ਸੀ ਤੇ ਹਰ ਵਾਰ ਇਹ ਕਹਿਣਾ ਨਹੀਂ ਸੀ ਭੁੱਲਦੀ ਕਿ ਇਹ ਮੇਰਾ ਘਰ ਹੈ, ਇੱਥੇ ਮੇਰੀ ਮਰਜ਼ੀ ਨਾਲ ਹੀ ਸਭ ਕੁਝ ਹੋਵੇਗਾ। ਰਮਨ ਵੀ ਆਪਣੀ ਮਾਂ ਦੇ ਸਾਹਮਣੇ ਜ਼ਿਆਦਾ ਕੁਝ ਨਹੀਂ ਸੀ ਕਹਿ ਸਕਦਾ। ਹੁਣ ਤੱਕ ਤਾਂ ਸੁਕੀਰਤ ਇਕੱਲੀ ਹੀ ਸੀ, ਪਰ ਬੇਟੇ ਪ੍ਰਿੰਸ ਦੇ ਹੋਣ ਤੋਂ ਬਾਅਦ ਹੋਰ ਜ਼ਿਆਦਾ ਸਮੱਸਿਆ ਹੋ ਗਈ। ਜਦੋਂ ਤੱਕ ਛੋਟਾ ਸੀ ਉਦੋਂ ਤੱਕ ਕੋਈ ਦਿੱਕਤ ਨਹੀਂ ਸੀ, ਪਰ ਜਿਵੇਂ ਜਿਵੇਂ ਵੱਡਾ ਹੋਇਆ ਕਦੇ ਕਿਸੇ ਕਮਰੇ ਦਾ ਸਮਾਨ ਖਿਲਾਰ ਕੇ ਚਲਾ ਜਾਂਦਾ ਤੇ ਕਦੇ ਕਿਸੇ ਕਮਰੇ ਦਾ, ਤੇ ਝਿੜਕਾਂ ਸਹਿਣੀਆਂ ਪੈਂਦੀਆਂ ਸੀ ਸੁਕੀਰਤ ਨੂੰ। ਝਿੜਕਾਂ ਦੇ ਡਰ ਤੋਂ ਸੁਕੀਰਤ ਸਾਰਾ ਦਿਨ ਘਰ ਹੀ ਸੈੱਟ ਕਰਦੀ ਰਹਿੰਦੀ, ਪਰ ਫਿਰ ਵੀ ਝਿੜਕਾਂ ਉਸ ਨੂੰ ਹੀ ਪੈਂਦੀਆਂ। ਆਖਰ ਬੇਟੇ ਨੂੰ ਘਰ ਵਿੱਚ ਰਹਿਣ ਵਾਲੇ ਤੌਰ ਤਰੀਕੇ ਨਹੀਂ ਸਿਖਾ ਸਕੀ ਸੀ। ਪ੍ਰਿੰਸ ਜਦੋਂ ਸਕੂਲ ਜਾਣ ਲੱਗਿਆ ਤਾਂ ਬੱਚਿਆਂ ਵਾਂਗ ਉਹ ਵੀ ਪੈਨਸਲ, ਕਲਰ ਵਗੈਰਾ ਨਾਲ ਕੰਧਾਂ ਤੇ ਲਿਖ ਦਿੰਦਾ। ਬਸ ਮਧੂ ਤੇ ਰਿਤੇਸ਼ ਜੀ ਇਸ ਗੱਲ ਤੇ ਚੀਕਣਾ ਸ਼ੁਰੂ ਕਰ ਦਿੰਦੇ ਤੇ ਸੁਕੀਰਤ ਕੱਪੜਾ ਲੈ ਕੇ ਕੰਧਾਂ ਦੀ ਸਾਫ਼ ਸਫਾਈ ਕਰਨ ਲਈ ਭੱਜਦੀ ਦੌੜਦੀ ਰਹਿੰਦੀ। ਪਰ ਆਖਰ ਕਦੋਂ ਤੱਕ? ਆਖਰ ਉਹ ਵੀ ਇਨਸਾਨ ਹੀ ਸੀ। ਇੱਕ ਦਿਨ ਅਚਾਨਕ ਮੂੰਹ ਚੋਂ ਨਿਕਲ ਹੀ ਗਿਆ, ਮੰਮੀ ਜੀ, ਪ੍ਰਿੰਸ ਅਜੇ ਬੱਚਾ, ਬੱਚੇ ਥੋੜ੍ਹੀਆਂ ਬਹੁਤ ਸ਼ਰਾਰਤਾਂ ਤਾਂ ਕਰਦੇ ਹੀ ਹਨ। ਆਖਰ ਮੈਂ ਇਸ ਨੂੰ ਬੰਨ੍ਹ ਕੇ ਕਿਵੇਂ ਰੱਖ ਸਕਦੀ ਹਾਂ? ਮੈਨੂੰ ਨਹੀਂ ਪਤਾ, ਤੇਰਾ ਬੇਟਾ ਤੂੰ ਹੀ ਸੰਭਾਲ। ਮੈਂ ਆਪਣੇ ਘਰ ਨੂੰ ਗੰਦਾ ਨਹੀਂ ਹੋਣ ਦੇਵਾਂਗੀ। ਮੈਨੂੰ ਮੇਰਾ ਘਰ ਸਾਫ਼ ਸੁਥਰਾ ਪਸੰਦ ਆ।
ਸੱਸ ਤਾਂ ਦੋ ਟੁੱਕ ਜਵਾਬ ਦੇ ਕੇ ਉੱਥੋਂ ਬਾਹਰ ਚਲੀ ਗਈ। ਸੁਕੀਰਤ ਹੱਕੀ ਬੱਕੀ ਖੜੀ ਉਸ ਨੂੰ ਦੇਖਦੀ ਹੀ ਰਹਿ ਗਈ। ਉਹ ਦਿਨ ਸੀ ਜਦੋਂ ਪਹਿਲੀ ਵਾਰ ਸੁਕੀਰਤ ਨੇ ਰਮਨ ਨਾਲ ਅਲੱਗ ਘਰ ਲੈਣ ਦੀ ਗੱਲ ਕੀਤੀ ਸੀ, ਪਰ ਰਮਨ ਨੇ ਉਸ ਦਿਨ ਸੁਕੀਰਤ ਨੂੰ ਚੁੱਪ ਕਰਾ ਦਿੱਤਾ। ਸੁਕੀਰਤ, ਮੰਮੀ ਆ, ਥੋੜਾ ਜਿਹਾ ਸੁਣ ਲਿਆ ਕਰ, ਹੁਣ ਉਹ ਬਜ਼ੁਰਗ ਹੋ ਗਏ ਆ, ਕੁਝ ਕਹਿ ਵੀ ਦਿੰਦੇ ਆ ਤਾਂ ਇੱਕ ਕੰਨ ਤੋਂ ਸੁਣ ਤੇ ਦੂਜੇ ਤੋਂ ਕੱਢ ਦਿਆ ਕਰ। ਪਰ ਇਸ ਤਰ੍ਹਾਂ ਕਿਵੇਂ ਰਮਨ, ਮੇਰਾ ਬੱਚਾ ਤਾਂ ਉਹ ਬਚਪਨ ਮਾਣ ਹੀ ਨਹੀਂ ਸਕਦਾ। ਉੱਪਰੋਂ ਮੰਮੀ ਥੋੜਾ ਜਿਹਾ ਵੀ ਨਹੀਂ ਸੋਚਦੇ, ਕਿਸੇ ਦੇ ਵੀ ਸਾਹਮਣੇ ਚੀਕਣਾ ਸ਼ੁਰੂ ਕਰ ਦਿੰਦੇ ਹਨ। ਆਖਿਰ ਮੈਂ ਕਦੋਂ ਤੱਕ ਸੁਣਾਂ? ਸੁਕੀਰਤ, ਥੋੜੀ ਜਿਹੀ ਹਿੰਮਤ ਕਰ ਲੈ, ਸਮਝਿਆ ਕਰ ਮੇਰੀ ਗੱਲ ਨੂੰ। ਮੰਮੀ ਪਾਪਾ ਬਜ਼ੁਰਗ ਹੋ ਗਏ ਹਨ, ਉਹਨਾਂ ਨੂੰ ਇਕੱਲਾ ਵੀ ਤਾਂ ਨਹੀਂ ਛੱਡ ਸਕਦਾ। ਹੁਣ ਇਸ ਤੋਂ ਅੱਗੇ ਸੁਕੀਰਤ ਕੁਝ ਨਹੀਂ ਸੀ ਕਹਿ ਸਕੀ, ਪਰ ਉਸ ਦਿਨ ਤਾਂ ਰਮਨ ਘਰ ਹੀ ਸੀ। ਬਾਹਰ ਮੀਂਹ ਪੈ ਰਿਹਾ ਸੀ। ਪਤਾ ਨਹੀਂ ਕਿਵੇਂ ਪਿੱਛੇ ਵਾਲਾ ਦਰਵਾਜ਼ਾ ਖੁੱਲ੍ਹਾ ਰਹਿ ਗਿਆ ਤੇ ਪ੍ਰਿੰਸ ਖੇਡਦਾ ਹੋਇਆ ਬਾਹਰ ਛੋਟੇ ਜਿਹੇ ਬਗੀਚੇ ਵਿੱਚ ਆ ਗਿਆ। ਬੱਚਿਆਂ ਨੂੰ ਤਾਂ ਵੈਸੇ ਵੀ ਪਾਣੀ ਨਾਲ ਬਹੁਤ ਲਗਾਅ ਹੁੰਦਾ। ਚਾਰ ਸਾਲ ਦੇ ਪ੍ਰਿੰਸ ਨੂੰ ਵੀ ਬਹੁਤ ਮਜ਼ਾ ਆਉਣ ਲੱਗਾ। ਉੱਥੇ ਹੀ ਉਹ ਗਮਲੇ ਵਿੱਚੋਂ ਮਿੱਟੀ ਕੱਢ-ਕੱਢ ਕੇ ਖੇਡਣ ਲੱਗਾ ਤੇ ਪਾਣੀ ਵਿੱਚ ਭਿੱਜਦਾ ਰਿਹਾ। ਥੋੜੀ ਦੇਰ ਬਾਅਦ ਉਹ ਆਪਣੇ ਗੰਦੇ ਪੈਰਾਂ ਨਾਲ ਘਰ ਵਿੱਚ ਆ ਗਿਆ। ਪੂਰੇ ਫਰਸ਼ ਤੇ ਮਿੱਟੀ ਫੈਲ ਗਈ ਤੇ ਫਰਸ਼ ਗਿੱਲਾ ਹੋ ਗਿਆ ਸੀ। ਇਹ ਦੇਖ ਕੇ ਸੱਸ ਮਧੂ ਅੱਗ ਬਬੂਲਾ ਹੋ ਗਈ ਤੇ ਉਸਨੇ ਇੱਕ ਖਿੱਚ ਕੇ ਜ਼ੋਰਦਾਰ ਥੱਪੜ ਪ੍ਰਿੰਸ ਤੇ ਮਾਰਿਆ। ਕੁਝ ਸਿਖਾਇਆ ਹੈ ਤੇਰੀ ਮਾਂ ਨੇ? ਤੈਨੂੰ ਜਰਾ ਵੀ ਤਮੀਜ਼ ਨਹੀਂ ਆ, ਪੂਰਾ ਘਰ ਗੰਦਾ ਕਰਤਾ। ਦਾਦੀ ਤੋਂ ਥੱਪੜ ਖਾਣ ਤੋਂ ਬਾਅਦ ਪ੍ਰਿੰਸ ਉੱਚੀ ਉੱਚੀ ਰੋਣ ਲੱਗਾ। ਰੋਣਾ ਸੁਣ ਕੇ ਸਭ ਬਾਹਰ ਆ ਗਏ। ਉੱਥੋਂ ਦਾ ਮੰਜ਼ਰ ਦੇਖ ਕੇ ਸਭ ਨੂੰ ਸਮਝਦਿਆਂ ਦੇਰ ਨਹੀਂ ਲੱਗੀ ਕਿ ਕੀ ਹੋਇਆ ਹੋਵੇਗਾ। ਪ੍ਰਿੰਸ ਨੂੰ ਰੋਂਦਾ ਦੇਖ ਕੇ ਸੁਕੀਰਤ ਪ੍ਰਿੰਸ ਨੂੰ ਆਪਣੀ ਗੋਦੀ ਵਿੱਚ ਚੱਕ ਕੇ ਕਮਰੇ ਵਿੱਚ ਲੈ ਗਈ। ਪਰ ਰਮਨ ਨੇ ਕਿਹਾ, ਮੰਮੀ, ਉਹ ਬੱਚਾ, ਉਸ ਨੂੰ ਇੰਨੀ ਸਮਝ ਥੋੜੀ ਨਾ ਕਿ ਗੰਦੇ ਪੈਰਾਂ ਨਾਲ ਘਰ ਵਿੱਚ ਨਹੀਂ ਆਇਆ ਜਾਂਦਾ। ਜੇਕਰ ਸਮਝ ਨਹੀਂ ਆ ਤਾਂ ਸਮਝ ਸਿਖਾਓ ਉਸ ਨੂੰ। ਮੇਰੇ ਘਰ ਵਿੱਚ ਇਹ ਸਭ ਨਹੀਂ ਚੱਲਣਾ, ਨਹੀਂ ਤਾਂ ਆਪਣੇ ਕਮਰੇ ਵਿੱਚ ਚੁੱਪਚਾਪ ਬਿਠਾ ਕੇ ਰੱਖੋ ਉਸ ਨੂੰ। ਪੂਰਾ ਫਰਸ਼ ਗੰਦਾ ਕਰ ਦਿੱਤਾ। ਹੁਣ ਉਸ ਮਹਾਰਾਣੀ ਨੂੰ ਕਹੋ ਕਿ ਉਸ ਨੂੰ ਛੱਡ ਕੇ ਪਹਿਲਾਂ ਬਾਹਰ ਆ ਕੇ ਫਰਸ਼ ਸਾਫ਼ ਕਰੇ। ਰਮਨ ਹੈਰਾਨ ਹੋਇਆ ਆਪਣੀ ਮੰਮੀ ਵੱਲ ਦੇਖਦਾ ਰਹਿ ਗਿਆ। ਇਹ ਦੇਖ ਕੇ ਉਸ ਦੀ ਮਾਂ ਨੇ ਜਵਾਬ ਦਿੱਤਾ, ਹੁਣ ਇਸ ਤਰ੍ਹਾਂ ਹੀ ਘੂਰਦਾ ਰਹੇਗਾ ਮੈਨੂੰ ਜਾਂ ਫਰਸ਼ ਵੀ ਸਾਫ਼ ਕਰਵਾਏਂਗਾ?
ਆਖਰਕਾਰ ਰਮਨ ਖੁਦ ਹੀ ਬਾਹਰ ਗਿਆ, ਕੱਪੜਾ ਲੈ ਕੇ ਆ ਗਿਆ ਤੇ ਪੂਰੇ ਫਰਸ਼ ਤੇ ਉਸਨੇ ਪੋਚਾ ਲਗਾ ਦਿੱਤਾ। ਪਰ ਉਸਦੀ ਮਾਂ ਨੇ ਕੁਝ ਵੀ ਨਹੀਂ ਕਿਹਾ। ਉਸ ਦਿਨ ਰਮਨ ਨੇ ਠਾਣ ਲਿਆ ਕਿ ਉਹ ਛੋਟਾ ਜਿਹਾ ਹੀ ਸਹੀ, ਆਪਣਾ ਖੁਦ ਦਾ ਮਕਾਨ ਬਣਵਾਏਗਾ। ਅਜਿਹਾ ਮਕਾਨ ਜਿੱਥੇ ਉਸਦਾ ਬੱਚਾ ਆਪਣਾ ਬਚਪਨ ਜਿਉਂ ਸਕੇ। ਤੇ ਅੱਜ ਉਹ ਸੁਪਨਾ ਸਾਕਾਰ ਹੋ ਰਿਹਾ ਸੀ। ਥੋੜ੍ਹੀ ਦੇਰ ਬਾਅਦ ਹੀ ਭੋਜਨ ਦਾ ਪ੍ਰਬੰਧ ਕੀਤਾ ਗਿਆ। ਕੁਝ ਰਿਸ਼ਤੇਦਾਰ ਖਾਣਾ ਖਾ ਕੇ ਤੇ ਇੱਕ ਵਾਰ ਫਿਰ ਰਮਨ ਤੇ ਸੁਕੀਰਤ ਨੂੰ ਵਧਾਈਆਂ ਦੇ ਕੇ ਉੱਥੋਂ ਚਲੇ ਗਏ। ਹੁਣ ਘਰ ਵਿੱਚ ਕੁਝ ਖਾਸ ਰਿਸ਼ਤੇਦਾਰ ਹੀ ਬਚੇ ਸੀ। ਸੁਕੀਰਤ ਤੇ ਰਮਨ ਉਸ ਦੇ ਪੇਕੇ ਵਾਲਿਆਂ ਨੂੰ ਵਿਦਾ ਕਰਕੇ ਅੰਦਰ ਆਏ ਤਾਂ ਮਧੂ ਨੇ ਖੜੇ ਹੁੰਦਿਆਂ ਕਿਹਾ, ਰਮਨ, ਹੁਣ ਅਸੀਂ ਵੀ ਆਪਣੇ ਘਰ ਜਾਣਾ, ਤੇਰਾ ਕੰਮ ਹੋ ਗਿਆ ਹੋਵੇ ਤਾਂ ਅਸੀਂ ਵੀ ਜਾਈਏ। ਉਹਨਾਂ ਦੀ ਗੱਲ ਸੁਣ ਕੇ ਰਮਨ ਤੇ ਸੁਕੀਰਤ ਉੱਥੇ ਹੀ ਖੜੇ ਰਹੇ। ਰਮਨ ਨੇ ਕਿਹਾ, ਮੰਮੀ ਕਿੱਥੇ ਜਾ ਰਹੇ ਹੋ? ਅੱਜ ਤਾਂ ਇੱਥੇ ਰੁਕ ਜਾਓ, ਕੱਲ੍ਹ ਚਲੇ ਜਾਣਾ। ਫਿਰ ਉਸਦੇ ਪਾਪਾ ਰਿਤੇਸ਼ ਜੀ ਨੇ ਕਿਹਾ, ਨਹੀਂ ਪੁੱਤਰ, ਘਰੇ ਕੋਈ ਨਹੀਂ ਹੈ ਤੇ ਤੈਨੂੰ ਤਾਂ ਪਤਾ ਹੈ ਕਿ ਅੱਜ ਕੱਲ੍ਹ ਘਰ ਸੁੰਨਾ ਛੱਡਣਾ ਠੀਕ ਨਹੀਂ ਹੁੰਦਾ। ਇਸ ਲਈ ਤੂੰ ਸਾਨੂੰ ਕੋਈ ਟੈਕਸੀ ਦਾ ਪ੍ਰਬੰਧ ਕਰ ਦੇ, ਅਸੀਂ ਹੁਣੇ ਹੀ ਚਲੇ ਜਾਵਾਂਗੇ। ਤੇ ਵੈਸੇ ਵੀ ਅਸੀਂ ਇੱਥੇ ਰੁਕ ਕੇ ਕਰਾਂਗੇ ਕੀ? ਜੇਕਰ ਤੂੰ ਸੇਵਾ ਹੀ ਕਰਨੀ ਹੁੰਦੀ ਤਾਂ ਉਸੇ ਘਰ ਵਿੱਚ ਕਰ ਲੈਂਦਾ, ਇਹ ਨਵੇਂ ਘਰ ਦਾ ਤਮਾਸ਼ਾ ਨਾ ਕਰਦਾ। ਮਧੂ ਨੇ ਆਪਣੀ ਨੂੰਹ ਸੁਕੀਰਤ ਵੱਲ ਦੇਖਦੇ ਹੋਏ ਤਾਨਾ ਮਾਰਿਆ। ਉਹਨਾਂ ਨੂੰ ਪੂਰੀ ਉਮੀਦ ਸੀ ਕਿ ਸੁਕੀਰਤ ਜਵਾਬ ਦੇਵੇਗੀ, ਪਰ ਸੁਕੀਰਤ ਤਾਂ ਚੁੱਪਚਾਪ ਅੰਦਰ ਚਲੀ ਗਈ, ਕੁਝ ਵੀ ਨਹੀਂ ਬੋਲੀ। ਇਹ ਦੇਖ ਕੇ ਉਹ ਹੋਰ ਵੀ ਜ਼ਿਆਦਾ ਗੁੱਸੇ ਨਾਲ ਭਰ ਗਈ। ਹੁਣ ਗੁੱਸਾ ਕੱਢਣ ਲਈ ਕੋਈ ਤਾਂ ਚਾਹੀਦਾ ਹੀ ਸੀ। ਇਸ ਲਈ ਆਪਣੇ ਪੁੱਤਰ ਰਮਨ ਨੂੰ ਸੁਣਾਉਂਦਿਆਂ ਹੋਇਆਂ ਕਹਿਣ ਲੱਗੇ, ਤੇਰੀ ਘਰਵਾਲੀ ਤਾਂ ਸਿੱਧੇ ਮੂੰਹ ਗੱਲ ਤੱਕ ਨਹੀਂ ਕਰਦੀ ਮੇਰੇ ਨਾਲ, ਫਿਰ ਤੁਹਾਡੇ ਕੋਲ ਇੱਥੇ ਰਹਿਣ ਦਾ ਕੀ ਫਾਇਦਾ? ਮਾਨ ਸਨਮਾਨ ਤਾਂ ਸਾਡਾ ਵੀ ਆ, ਜੇਕਰ ਉਸ ਦੀ ਨੱਕ ਉੱਚੀ ਆ ਤਾਂ ਸਾਡੀ ਵੀ ਆ। ਅਸੀਂ ਨਹੀਂ ਰੁਕਣਾ ਤੇਰੇ ਇਸ ਨਵੇਂ ਘਰ ਵਿੱਚ, ਸਾਨੂੰ ਸਾਡਾ ਘਰ ਹੀ ਚੰਗਾ। ਵੈਸੇ ਵੀ ਤੇਰੇ ਇਸ ਘਰ ਤੋਂ ਤਾਂ ਬਹੁਤ ਵੱਡਾ। ਮੰਮੀ, ਕਿਉਂ ਗੱਲ ਨੂੰ ਖਿੱਚ ਰਹੇ ਹੋ? ਤੁਹਾਨੂੰ ਤਾਂ ਖੁਸ਼ ਹੋ ਜਾਣਾ ਚਾਹੀਦਾ ਕਿ ਤੁਹਾਡੇ ਪੁੱਤਰ ਨੇ ਘੱਟ ਤੋਂ ਘੱਟ ਛੋਟਾ ਹੀ ਸਹੀ ਘਰ ਤਾਂ ਬਣਵਾਇਆ। ਹਾਂ, ਤੂੰ ਤਾਂ ਆਪਣੀ ਘਰਵਾਲੀ ਦੇ ਪੱਖ ਵਿੱਚ ਹੀ ਬੋਲੇਂਗਾ। ਯਾਦ ਰੱਖ, ਤੇਰਾ ਵੀ ਇੱਕ ਪੁੱਤਰ ਹੈ। ਜਿਵੇਂ ਨੂੰਹ ਤੈਨੂੰ ਲੈ ਕੇ ਅੱਡ ਹੋ ਗਈ ਤੇ ਸਾਨੂੰ ਇਕੱਲਾ ਛੱਡ ਦਿੱਤਾ, ਉਵੇਂ ਹੀ ਤੂੰ ਵੀ ਤਰਸੇਂਗਾ।
ਬਸ ਕਰੋ ਮੰਮੀ, ਤੁਸੀਂ ਕੁਝ ਵੀ ਬੋਲਦੇ ਜਾ ਰਹੇ ਹੋ। ਤੁਹਾਡੀ ਨੂੰਹ ਤੁਹਾਡੇ ਪੁੱਤਰ ਨੂੰ ਲੈ ਕੇ ਅਲੱਗ ਨਹੀਂ ਹੋਈ, ਸਗੋਂ ਤੁਸੀਂ ਖੁਦ ਉਸ ਦੇ ਲਈ ਜ਼ਿੰਮੇਵਾਰ ਹੋ। ਮੇਰਾ ਘਰ, ਮੇਰਾ ਘਰ, ਮੇਰਾ ਘਰ। ਤੁਸੀਂ ਹਰ ਗੱਲ ਤੇ ਆਪਣੇ ਘਰ ਦਾ ਤਾਨਾ ਦਿੰਦੇ ਸੀ। ਉਸ ਘਰ ਵਿੱਚ ਅਸੀਂ ਆਪਣੀ ਮਰਜ਼ੀ ਨਾਲ ਕੁਝ ਨਹੀਂ ਸੀ ਕਰ ਸਕਦੇ। ਇੱਥੋਂ ਤੱਕ ਕਿ ਸਾਡਾ ਬੱਚਾ ਉੱਥੇ ਆਜ਼ਾਦੀ ਨਾਲ ਖੇਡ ਨਹੀਂ ਸੀ ਸਕਦਾ। ਤਾਂ ਜਦੋਂ ਉਹ ਸਾਡਾ ਘਰ ਹੈ ਹੀ ਨਹੀਂ ਸੀ, ਫਿਰ ਭਲਾ ਅਸੀਂ ਉੱਥੇ ਕਿਉਂ ਰਹਿੰਦੇ? ਰਮਨ, ਫਟਾਫਟ ਟੈਕਸੀ ਬੁੱਕ ਕਰਵਾ ਦੇ ਬੇਟਾ, ਅਸੀਂ ਜਾਣਾ ਏ। ਤੇ ਮਧੂ ਤੂੰ ਚੁੱਪ ਕਰ। ਇਸ ਵਾਰ ਰਿਤੇਸ਼ ਜੀ ਨੇ ਫਿਰ ਕਿਹਾ ਤਾਂ ਰਮਨ ਨੇ ਆਪਣਾ ਮੋਬਾਈਲ ਕੱਢਿਆ ਤੇ ਫਟਾਫਟ ਟੈਕਸੀ ਬੁੱਕ ਕਰ ਦਿੱਤੀ। ਥੋੜ੍ਹੀ ਦੇਰ ਬਾਅਦ ਟੈਕਸੀ ਉੱਥੇ ਆ ਗਈ ਤੇ ਰਿਤੇਸ਼ ਜੀ ਤੇ ਮਧੂ ਜੀ ਉੱਥੋਂ ਚਲੇ ਗਏ। ਸੋ ਇਸ ਕਹਾਣੀ ਵਿੱਚ ਤੁਸੀਂ ਜ਼ਿਆਦਾ ਕਸੂਰਵਾਰ ਕਿਸ ਨੂੰ ਮੰਨਦੇ ਹੋ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਜ਼ਰੂਰ ਲਿਖ ਕੇ ਦੱਸਿਓ। ਚੰਗੀ ਲੱਗੀ ਕਹਾਣੀ ਲਾਈਕ ਸ਼ੇਅਰ ਵੀ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਵੀ ਜੇਕਰ ਨਹੀਂ ਸਬਸਕ੍ਰਾਈਬ ਕੀਤਾ ਤਾਂ ਜਲਦੀ ਜਲਦੀ ਕਰ ਲਵੋ ਤਾਂ ਕਿ ਬਾਕੀ ਦੀਆਂ ਕਹਾਣੀਆਂ ਵੀ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਚੈਨਲ ਉੱਪਰ ਬਾਕੀ ਕਹਾਣੀਆਂ ਦਾ ਵੀ ਆਨੰਦ ਜ਼ਰੂਰ ਲਿਓ। ਇਹ ਕਹਾਣੀ ਸੁਣਨ ਲਈ, ਆਪਣਾ ਵਕਤ ਦੇਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ।